ਜਥੇਦਾਰ ਸਾਹਿਬ ਉਹ ਇੱਕ ਪੰਥਕਰਵਤਾ ਖਾਰ ਮਸਾਲੀ ਫੈਸਲਾ ਲੈਣ ਕਿ ਅੱਗੇ ਤੋਂ ਕੋਈ ਬੰਦਾ ਪੰਥ ਨਾਲ ਕੋਈ ਧਰੋ ਕਮਾਉਣ ਜਾਂ ਪੰਥ ਦੀ ਜਿਹੜੀ ਅਮਰਿਆਦਾ ਨੂੰ ਜੋ ਠੇਸ ਪਹੁੰਚਾਉਣ ਵਾਲੀ ਗੱਲ ਨਾ ਕਰ ਸਕੇ ਹੁਣ ਜਥੇਦਾਰ ਨੂੰ ਇਹ ਚੀਜ਼ ਹੈ ਕਿ ਜਥੇਦਾਰ ਦੀ ਜਿਹੜੀ ਹੈ ਗੁਰੂ ਹਰਗੋਬਿੰਦ ਪਾਸ਼ਾ ਦਾ ਤਖਤ ਆ ਉਹਦੀ ਮਾਨ ਮਰਿਆਦਾ ਜਥੇਦਾਰ ਦੀ ਪਦਵੀ ਦਾ ਖਿਆਲ ਰੱਖਦੇ ਹੋયા ਉਹਨਾਂ ਨੂੰ ਜਿਹੜਾ ਫੈਸਲਾ ਉਹ ਉਸ ਤਰੀਕੇ ਨਾਲ ਲੈਣਾ ਚਾਹੀਦਾ ਕਿ ਜਿਹੜੀ ਸਾਰੀ ਕੌਮ ਪ੍ਰਵਾਨ ਕਰੇ ਨੇ ਇਹ ਜੀ ਕੰਗਣਾ ਨਾਲ ਉਹਦੀ ਜੇ ਤੁਸੀਂ ਪਹਿਲਾਂ ਤੋਂ ਜਾਣਦੇ ਜਦੋਂ ਕਿਸਾਨਾਂ ਦਾ ਅੰਦੋਲਨ ਚੱਲਿਆ ਉਦੋਂ ਤੋਂ ਹੀ ਉਹ ਕਿਸਾਨਾਂ ਦੇ ਖਿਲਾਫ ਬਹੁਤ ਜ਼ਹਿਰ ਉਗਲ ਰਹੀ ਆ ਤੇ ਮੇਰੇ ਖਿਆਲ ਤੇ ਮੈਂ ਤੇ ਸੋਚਦਾ ਕਿ ਅਗਰ ਭਾਤ ਦੀ ਜੰਦਾ ਪਾਰਟੀ ਵੀ ਕੁਝ ਥੋੜੀ ਬਹੁਤੀ ਉਹਨਾਂ ਚਾਹੀਦੀ ਤਾਂ ਖਬਚੀ ਆ ਤੇ ਇਹੋ ਜੇ ਲੀਡਰਾਂ ਨੂੰ ਉਹਨੂੰ ਕਿਨਾਰਾ ਕਰਨਾ ਉਹਨੂੰ ਬਾਹਰ ਕਰਨਾ ਚਾਹੀਦਾ ਕਾਲਸਾ ਭਾਈ ਜੀ ਫਤੇ ਜਿਹੜੇ ਸਿੰਘ ਸਵਾਨ ਦੀ 30 ਤਰੀਕ ਨੂੰ ਇਕੱਤਰਤਾ ਹੋ ਰਹੀ ਆ ਉਹਦੇ ਬਾਰੇ ਚ ਜੋ ਸਖਬੀਰ ਸਿੰਘ ਬਾਦਲ ਉਹਨਾਂ ਨੇ ਇੱਥੇ ਆਪਣੀ ਮਾਫੀਆਂ ਵਾਸਤੇ ਜੋ ਉਹਨਾਂ ਨੇ ਬੇਨਤੀ ਕੀਤੀ ਸੀ ਉਹਦੇ ਤੇ ਵਿਚਾਰ ਹੋਣੀਆਂ ਕਿ ਉਹਨਾਂ ਦੇ ਜੋ ਕੁਝ ਐਸੋ ਜੇ ਕਾਰਨਾਮੇ ਸੀਗੇ ਅਸੀਂ ਜਸੇਦਾਰ ਨੂੰ ਉਹਨਾਂ ਦਾ ਧਿਆਨ ਚ ਲਿਆ ਲੈਂਦੇ ਆ ਕਿ ਉਹ ਉਹਨਾਂ ਨੂੰ ਧਿਆਨ ਚ ਉਹਨਾਂ ਸਾਰੇ ਜੋ ਉਹਨਾਂ ਨੇ ਬਹੁਤ ਵੱਡੇ ਵੱਡੇ ਗਲਾਂਹ ਕੀਤੇ ਆ ਉਹਨਾਂ ਨੂੰ ਮੱਦੇ ਨਜ਼ਰ ਰੱਖਦੇ ਹੋਇਆ ਧਿਆਨ ਚ ਰੱਖਦੇ ਹੋਇਆ ਜਿਹੜਾ ਹੈ ਨਾ ਇਹ ਜੈਸੇਦਾਰ ਸਾਹਿਬ ਜੋ ਇੱਕ ਪੰਥ ਕਰਵੈਤਾ ਅਸਾਰ ਮਸਾਲੀ ਫੈਸਲਾ ਲੈਣ ਕਿ ਅੱਗੇ ਤੋਂ ਕੋਈ ਬੰਦਾ ਪੰਥ ਨਾਲ ਕੋਈ ਧਰੋ ਕਮਾਉਣ ਜਾਂ ਪੰਥ ਦੀ ਜਿਹੜੀ ਅਮਰਿਆਦਾ ਨੂੰ ਜੋ ਠੇਸ ਪਹੁੰਚਾਉਣ ਵਾਲੀ ਗੱਲ ਨਾ ਕਰ ਸਕੇ ਇਹ ਇਹ ਸਾਰੀਆਂ ਚੀਜ਼ਾਂ ਅਸੀਂ ਉਹਦੇ ਚ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਇਹ ਇਹ ਫੈਸਲਾ ਲੈਣ ਲੱਗਿਆ ਇਹਨਾਂ ਚੀਜ਼ਾਂ ਦਾ ਧਿਆਨ ਰੱਖਿਆ ਜਾਵੇ ਬਾਲੋ ਦੇ ਉੱਤੇ ਕੋਈ ਫੈਸਲਾ ਲੈਣ ਤੁਹਾਨੂੰ ਉਮੀਦ ਹੈ ਕਿ ਅਕਾਲ ਤਖਤ ਸਾਹਿਬ ਸੁਖਬੀਰ ਬਾਲੋ ਦੇ ਉੱਤੇ ਕੋਈ ਕਰੜਾ ਫੈਸਲਾ ਲੈ ਸਕੋਗੇ ਕਿਉਂਕਿ ਇਹ ਉਹਨਾਂ ਦੇ ਹੱਥੋਂ ਹੀ ਚੱਲ ਨਿਕਲਦੇ ਨੇ ਉਹਨਾਂ ਦੇ ਹੱਥਾਂ ਨਹੀਂ ਹੁੰਦੇ ਨਹੀਂ ਇਹ ਜੀ ਅਸੀਂ ਤੇ ਸੰਗਤ ਦਾ ਜੋ ਸੰਗਤ ਦੇ ਵਿੱਚ ਜੋ ਵਿਚਾਰ ਸੀਗੇ ਅਸੀਂ ਦਸਤਾਰ ਸਾਹਿਬ ਦੇ ਧਿਆਨ ਚ ਲੈ ਆਂਦੇ ਹੁਣ ਜਥੇਦਾਰ ਨੂੰ ਇਹ ਚੀਜ਼ ਹੈ ਕਿ ਜਥੇਦਾਰ ਦੀ ਜਿਹੜੀ ਹੈ ਗੁਰੂ ਹਰਗੋਬਿੰਦ ਪਾਸ਼ਾ ਦਾ ਤਖਤ ਆ ਤੇ ਉਹਦੀ ਮਾਨ ਮਰਿਆਦਾ ਜਥੇਦਾਰ ਦੀ ਪਦਵੀ ਦਾ ਖਿਆਲ ਰੱਖਦੇ ਹੋયા ਉਹਨਾਂ ਨੂੰ ਜਿਹੜਾ ਫੈਸਲਾ ਉਹ ਉਸ ਤਰੀਕੇ ਨਾਲ ਲੈਣਾ ਚਾਹੀਦਾ ਕਿ ਜਿਹੜੀ ਸਾਰੀ ਕੌਮ ਪ੍ਰਵਾਨ ਕਰੇ ਕੱਲ ਨੂੰ ਨਾ ਹੋਵੇ ਕਿ ਜਿੱਦਾਂ ਪਹਿਲਾਂ ਫੈਸਲੇ ਹੋਏ ਤੇ ਕੌਮ ਜਿਹੜੀ ਆ ਕਿ ਉਹ ਉੱਚ ਉਹਨੂੰ ਪ੍ਰਵਾਨ ਨਾ ਕਰੇ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਉਹਦੇ ਨਾਲ ਆਕਾਲ ਤਖਤ ਦੀ ਸ਼ਾਨ ਨੂੰ ਤੇ ਜਥੇਦਾਰ ਦੀ ਪਦਵੀ ਨੂੰ ਵੀ ਠੇਸ ਪਹੁੰਚਦੀ ਹੈ ਇਸ ਕਰਕੇ ਉਹ ਫੈਸਲਾ ਲੈਣ ਲੱਗੇ ਸਾਰੀਆਂ ਚੀਜ਼ਾਂ ਧਿਆਨ ਚ ਰੱਖ ਕੇ ਕਰਨਾ ਕਿ ਇਹ ਫਿਰ ਜਿਹੜਾ ਕਿ ਸੰਗਤ ਨੂੰ ਪ੍ਰਵਾਨ ਹੋਵੇ 30 ਤਰੀਕ ਨੂੰ ਜਿਹੜਾ ਫੈਸਲਾ ਜਿੰਦਾ ਸਾਹ ਮੈਂ ਸ਼ੁਕਰੀਨ ਬਾਖਸ਼ ਦੇ ਤੇ ਵੀ ਉਹਨਾਂ ਦੇ ਲੈਣਾ ਵਾਂਦੀ ਪੇਸ਼ੀ ਨੂੰ ਤੇ ਜੋ ਲਗਾਤਾ ਬੜੀਆਂ ਧਿਰਾਂ ਆਕਾਲ ਪਾਤ ਜੀ ਸਾਹਿਬ ਨਾ ਫੈਸਲਾ ਜਿਸ ਤਰ੍ਹਾਂ ਕਿ ਅਸੀਂ ਵੀ ਉਹਨਾਂ ਨੂੰ ਕਿਹਾ ਹੈ ਕਿ ਆ ਉਹ 30 ਤਰੀਕ ਦਾ ਮਲਟੀ ਸਹੀ ਰਹੇਗਾ ਕਿ ਇਹ ਮਲ ਲੈਣ ਦਾ ਫੈਸਲਾ ਇਹ ਤਾਂ ਹੁਣ ਜੀ ਜਸਦੇਵਰ ਸਾਹਿਬ ਦੇ ਉੱਪਰ ਹੀ ਉਹਨਾਂ ਉਹ ਜੋ ਪੰਜ ਸੱਤ ਸਹਿਬਾਨ ਦੀ ਮੀਟਿੰਗ ਹੋਊਗੀ ਉਹਦੇ ਚ ਇਹ ਹੈ ਕਿ ਉਹ ਕੀ ਫੈਸਲਾ ਲੈਂਦੇ ਆ ਮੇਰਾ ਖਿਆਲ ਤੇ ਕੁਛ ਨਾ ਕੁਛ ਤੇ ਕਾਮਨ ਹੋ ਦੱਸਣਾ ਪਊਗਾ ਨਾ ਜੀ ਜਦੋਂ ਉਹਨਾਂ ਦੇ ਕੋਈ ਇਹ ਵਿਚਾਰ ਅਧੀਨ ਫੈਸਲਾ ਤੇ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਜਸਦੇਵਰ ਕੋ ਸੇ ਉਮੀਦ ਕਰਦੇ ਆ ਕਿ ਉਹ ਸਹੀ ਫੈਸਲਾ ਦੇਣਗੇ ਜੋ ਕੌਮ ਨੂੰ ਪਰਵਾਹ ਹੋਵੇ। ਸਰਕਾਰੀ ਸੰਪਾਲਦੀ ਕੀਤੀ ਜਾਣਾ ਤੇ ਅੰਮ੍ਰਿਤਪਾਲ ਰੈਡੀਕਲ ਸੌਲਟ ਕਿਹਦੇ ਆਪ ਤੇ ਨਹੀਂ ਮੈਂ ਆਈਆ ਨਹੀਂ ਇਹ ਦੀ ਪੰਜਾਬ ਸਰਕਾਰ ਦੀ ਨਾ ਸੈਂਟਰ ਸਰਕਾਰ ਦੀ ਬਹੁਤ ਅਣਗਹਿਲੀ ਆ ਕਿਉਂਕਿ ਉੱਥੇ ਕੁਝ ਉਹਨਾਂ ਦੇ ਸਾਥੀ ਜਿਹੜੇ ਆ ਕੁਝ ਉਹਨਾਂ ਦੀਆਂ ਐਸੋ ਜਿਹੀਆਂ ਬਿਮਾਰੀਆਂ ਕੋਨਾ ਕੰਟੀਨਿਊਸ ਦਵਾਈ ਦੀ ਲੋੜ ਪੈਂਦੀ ਆ ਤੇ ਉਹ ਇੱਕ ਪਿਛਤਨ ਉਸ ਖਬਰ ਜਿਹੜੀ মিডিਆ ਦਾ ਥਰੂ ਵੀ ਦੁਨੀਆਂ ਨੂੰ ਪਤਾ ਲੱਗਾ ਕਿ ਉਹ ਇੱਕ ਸਿੰਗ ਨੂੰ ਉਹ ਦਵਾਈ ਕਈ ਕਈ ਦਿਨਾਂ ਤੋਂ ਨਹੀਂ ਦਿੱਤੀ ਗਈ ਸੀ ਤੇ ਉਹਦੇ ਨਾਮ ਤੇ ਉਹਨੂੰ ਕਾਫੀ ਪ੍ਰੋਬਲਮ ਆ ਰਹੀ ਸੀ ਤੇ ਅਸੀਂ ਤੇ ਅੱਜ ਡੀਸੀ ਸਾਹਿਬ ਨੂੰ ਮੈਨੂੰ ਜਾ ਰਹੇ ਹਾਂ ਕਿ ਇਹਨਾਂ ਚੀਜ਼ਾਂ ਦਾ ਧਿਆਨ ਰੱਖਿਆ ਜਾਵੇ ਕਿਉਂਕਿ ਇਹ ਇਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਆ ਕਿ ਉਹ ਇੱਕ ਤੇ ਉਹਨਾਂ ਨੂੰ ਐਡੀ ਦੂਰ ਕੋਈ ਪਰਿਵਾਰਕ ਮੈਂਬਰ ਤੇ ਉਹਨਾਂ ਨੂੰ ਇਹ ਜੀਆਂ ਚੀਜ਼ਾਂ ਪਛਾਣ ਨਹੀਂ ਸਕਦਾ ਤੇ ਇਸ ਕਰਕੇ ਉਹਨਾਂ ਨੂੰ ਇਹ ਇਨਾਂ ਸਾਰੀਆਂ ਚੀਜ਼ਾਂ ਦਾ ਧਿਆਨ ਰੱਖ ਕੇ ਤੇ ਉਹ ਉਹਨਾਂ ਨੂੰ ਮੈਡੀਕਲ ਜਾਂ ਹੋਰ ਵੀ ਜਿਹੜੀ ਕੋਈ ਸਹੂਲਤ ਉਹਨਾਂ ਦੀ ਬਣਦੀ ਆ ਉਹਨਾਂ ਨੂੰ ਦਿੱਤੀ ਜਾਣੀ ਚਾਹੀਦੀ ਦੀਪਾ ਜੀ ਸੁਖਬੀਰ ਸਿੰਘ ਬਾਦਲ ਜਿੱਥੇ ਅਮਰਪਾਲ ਤੇ ਸਵਾਲ ਚੁੱਕ ਰਹੇ ਨੇ ਦੂਜੇ ਪਾਸੇ ਜੋ ਕਾਲੀ ਕਲ ਦਾ ਪੰਜਾਬ ਦੇ ਵਿੱਚ ਹਾਲਾਤ ਹੈ ਲੱਗਦਾ ਹੈ ਉਹਨਾਂ ਨੂੰ ਅਮਰਪਾਲ ਦੇ ਸਵਾਲ ਕਰਨ ਤੋਂ ਪਹਿਲਾਂ ਆਪਣੀ ਵੱਲ ਦੇਖਣਾ ਚਾਹੀਦਾ ਤੇ ਖਾਸ ਜਿਹੜਾ ਉਹਨ ਹੋਣੀ ਚਾਹੀਦੀ ਹੈ ਜੀ ਤੇ ਇਹ ਤੇ ਜੀ ਜਦੋਂ ਹੁਣ ਦੇਖਦਾ ਕਿ ਉਹਨਾਂ ਨੇ ਗਲਤੀਆਂ ਏਡੀਆਂ ਨੇ ਵਧੀਆਂ ਕੀਤੀਆਂ ਕਿ ਕੌਮ ਨੇ ਉਹਨਾਂ ਨੂੰ ਨਕਾਰ ਦਿੱਤਾ ਹੋਇਆ ਹੁਣ ਉਹ ਇਹ ਜੋ ਵੀ ਇਹੋ ਜਿਹੇ ਹੱਥ ਪੈਰ ਮਾਰ ਰਹੇ ਆ ਗਲਤ ਇਲਜ਼ਾਮ ਬਾਜੀ ਲਾ ਰਹੇ ਆ ਕਈ ਇਹੋ ਜਿਹੇ ਬਹੁਤ ਵੱਡੇ ਵੱਡੇ ਬੰਦਿਆਂ ਦੀਆਂ ਇਹੋ ਜਿਹੀਆਂ ਚੀਜ਼ਾਂ ਚ ਉਹਨਾਂ ਨੂੰ ਲਿਆਂਦਾ ਜਾ ਰਿਹਾ ਤੇ ਉਹਨਾਂ ਦੇ ਵਕਾਰ ਨੂੰ ਢਾਹ ਲਾ ਰਹੇ ਆ ਤੇ ਆਪ ਵੀ ਜਿਹੜਾ ਨਾ ਕੌਮ ਦਾ ਜਿਹੜਾ ਜਨਾਜਾ ਕੱਢ ਰਿਹਾ ਇਹ ਚੀਜ਼ਾਂ ਮੇਰੇ ਖਿਆਲੋਂ ਉਹਨਾਂ ਨੂੰ ਅਕਾਲੀ ਦਲ ਦੇ ਜਦੋਂ ਉਹਨਾਂ ਕੋ ਸਰਕਾਰਾਂ ਸੀਗਾ ਉਦੋਂ ਉਹਨਾਂ ਬੰਦੀ ਸਿੰਘਾਂ ਦੀ ਜਾਂ ਇਹੋ ਜਿਹੀਆਂ ਚੀਜ਼ਾਂ ਕਰਨ ਦੀ ਲੋੜ ਸੀ ਉਦੋਂ ਤੇ ਕੀਤੀਆਂ ਨਹੀਂ ਹੁਣ ਇਹ ਆਪਣੀ ਸ਼ਾਖ ਬਚਾਉਣ ਦੀ ਖਾਤਰ ਆਪਣੇ ਜੋ ਅਗਨਾਹ ਤੇ ਪਰਦਾ ਪਾਉਣ ਦੀ ਖਾਤਰ ਇਹ ਸਾਰਾ ਕੁਝ ਕੀਤਾ ਜਾ ਰਿਹਾ ਜੀ ਅਕਾਲੀ ਦਲ ਅਕਾਲੀ ਦਲ ਨੂੰ ਕੋ ਡਰ ਖਾ ਰਿਹਾ ਅਮਰਤਪਾਲ ਤੋਂ ਖਾਸ ਕਰਕੇ ਸੁਖਵੀਰ ਸਿੰਘ ਬਾਦਲ ਹੋਣਾ ਕੁਝ ਕਵੀ ਇਸਨ ਬਾਦਰ ਹੋਣਾ ਨੂੰ ਇਹ ਹੁਣ ਇਹ ਤਾਂ ਪਤਾ ਨਹੀਂ ਉਹਨਾਂ ਨੂੰ ਡੜੀ ਖਸਤਾਰਿਆ ਹੋਊਗਾ ਕਿ ਜਿਹੜਾ ਉਹਨਾਂ ਦਾ ਹੋਰ ਸਾਰੀਆਂ ਚੀਜ਼ਾਂ ਬੜੀਆਂ ਬੜੀਆਂ ਧਿਰਾਂ ਸੈਂਟਰ ਨਾਲ ਲੈਣ ਦੀ ਲੋੜ ਆ ਬਾਕੀ ਪੰਜਾਬ ਸਰਕਾਰ ਨਾਲ ਲੈਣ ਦੀ ਲੋੜ ਉਧਰ ਤੇ ਉਹ ਧਿਆਨ ਨਹੀਂ ਕਰ ਰਹੇ ਉਹ ਖਾਲੀ ਅਮਰਤਪਾਲ ਦੇ ਪਿੱਛੇ ਲੱਗੇ ਹੋਏ ਆ ਮੇਰੇ ਖਿਆਲ ਆ ਕਿ ਉਹਨਾਂ ਨੂੰ ਲੱਗਦਾ ਹੈ ਕਿ ਲੋਕਾਂ ਨੇ ਅਮਰਤਪਾਲ ਨੂੰ ਪ੍ਰਵਾਨ ਕਰ ਲਿਆ ਤੇ ਸਾਨੂੰ ਨਕਾਰ ਦਿੰਦਾ ਇਸ ਕਰਕੇ ਮੇਰੇ ਖਿਆਲ ਆ ਕਿ ਉਹ ਸਾਰੀਆਂ ਇਸ ਕਰਕੇ ਕੀਤਾ ਜਾ ਰਿਹਾ ਹੈ ਇੱਕ ਕੰਗੜਾ ਰਲੋਕ ਦਾ ਇੱਕ ਬਿਆਨ ਆਇਆ ਸੀਗਾ ਕਿਸਾਨਾਂ ਦੇ ਖਿਲਾਫ ਕਿ ਕਿਸਾਨਾਂ ਦੇ ਅੰਦੋਲਨ ਦੌਰਾਨ ਰੇਪ ਹੁੰਦੇ ਰਹੇ ਨੇ ਮਰਡਰ ਹੁੰਦੇ ਰਹੇ ਨੇ ਬੀਜੇਪੀਵੀ ਨੇ ਵੀ ਉਸੋਕ ਦੇ ਨਾਰਾ ਕਰਿਆ ਤੁਹਾਡੇ ਮੁਤਾਬਿਕ ਕੀ ਹੈਗਾ ਜੀ ਨਹੀਂ ਇਹ ਜੀ ਕੰਗਣਾ ਨਾਉਰਦੀ ਦੇ ਤੁਸੀਂ ਪਹਿਲਾਂ ਤੋਂ ਜਾਣਦੇ ਜਦੋਂ ਕਿਸਾਨਾਂ ਅੰਦੋਲਨ ਚੱਲਿਆ ਉਦੋਂ ਤੋਂ ਹੀ ਉਹ ਕਿਸਾਨਾਂ ਦੇ ਖਿਲਾਫ ਬਹੁਤ ਜ਼ਹਿਰ ਉਗਲ ਰਹੀ ਆ ਹੋਰ ਵੀ ਜਿੱਥੇ ਕਿੱਥੇ ਉਹਨੂੰ ਮੌਕਾ ਮਿਲਦਾ ਹੈ ਉਹ ਬਹੁਤ ਇੱਕ ਨਫਰਤ ਫਲਾਉਣ ਵਾਲੀ ਗੱਲ ਕਰ ਰਹੀ ਹੈ ਤੇ ਮੇਰੇ ਖਿਆਲ ਤੇ ਮੈਂ ਤੇ ਸੋਚਦਾ ਕਿ ਅਗਰ ਭਾਰਤੀ ਜਨਤਾ ਪਾਰਟੀ ਵੀ ਕੁਝ ਥੋੜੀ ਬਹੁਤੀ ਹੋਣਾ ਚਾਹੀਦੀ ਤਾਂਨ ਖਬਚੀ ਆ ਤੇ ਇਹੋ ਜੇ ਲੀਡਰਾਂ ਨੂੰ ਉਹਨੂੰ ਕਿਨਾਰਾ ਕਰਨਾ ਉਹਨੂੰ ਬਾਹਰ ਕਰਨਾ ਚਾਹੀਦਾ ਕਿਉਂਕਿ ਉਹਨਾਂ ਨੇ ਇਹ ਇਹ ਕਈ ਭਾਈਚਾਰਿਆਂ 'ਚ ਫਿਰ ਨਫਰਤ ਫਲਾਉਣ ਦੀ ਉਹਦੇ ਨਾਲ ਇਸ ਨੂੰ ਬਹੁਤ ਵੱਡਾ ਨੁਕਸਾਨ ਹੋ ਸਕਦਾ ਕਈ ਪਾਰੇ ਚ ਭਾਈਚਾਰਾ ਚ ਨਫਰਤ ਦੀ ਅੱਗ ਫੈਲ ਸਕਦੀ ਹੈ ਇੱਕ ਜਿਹੜੀ ਉਹਨਾਂ ਨੇ ਫਿਰ ਫਿਲਮ ਲਿਆ ਰਹੇ ਆ ਅਸੀਂ ਉਹਦਾ ਵੀ ਵਿਰੋਧ ਕਰਦੇ ਹਾਂ ਕਿ ਉਹ ਫਿਲਮ ਸਰਕਾਰ ਨੂੰ ਬੈਨ ਕਰਨੀ ਚਾਹੀਦੀ ਆ ਕਿ ਉਹ ਨਹੀਂ ਚੱਲਣ ਦੇਣੀ ਚਾਹੀਦੀ ਇੱਕ ਜਿਹੜੀ ਕਲਕੱਤਾ ਚ ਹੋਈ ਘਟਨਾ ਉਹਦੀ ਵੀ ਅਸੀਂ ਸਖਤ ਸ਼ਬਦਾਂ ਨੇ ਖੇਦੀ ਕਰਦੇ ਆ ਤੇ ਅਸੀਂ ਸਰਕਾਰਾਂ ਨੂੰ ਕੇਂਦਰ ਸਰਕਾਰ ਨੂੰ ਸਟੇਟ ਸਰਕਾਰਾਂ ਨੂੰ ਅਪੀਲ ਕਰਦੇ ਆ ਕਿ ਇਹੋ ਜਿਹਾ ਇਹ ਤੇ ਰਾਜਨੀਤੀ ਨਹੀਂ ਕੀਤੀ ਜਾਣੀ ਚਾਹੀਦੀ ਇਹੋ ਜਿਹਾ ਸਿਸਟਮ ਸਾਨੂੰ ਅੱਗੇ ਸਮਾਜ ਚ ਇਹੋ ਜਿਹੀ ਜਾਗਰਤੀ ਲਿਆਉਣੀ ਚਾਹੀਦੀ ਕਿ ਅੱਗੇ ਚੋਂ ਇਹੋ ਜੀਆਂ ਘਟਨਾਵਾਂ ਨਾਵਾ ਪਰ ਟੰਗੜਾ ਨਾਲ ਉਹਦੀ ਮਾਛਾ ਜੀ ਲੱਗਦੀ ਹੈ ਜਿਸ ਤਰ੍ਹਾਂ ਫਿਲਮਾਂ ਇਸ ਤਰ੍ਹਾਂ ਦੀਆਂ ਕਰਨੀਆਂ ਫਿਰ ਸਿੱਖਾਂ ਦੇ ਖਿਲਾਫ ਖਾਸ ਕਰਕੇ ਪੰਜਾਬ ਦੇ ਖਿਲਾਫ ਵਿਆਨਤਰੀ ਇਹ ਜੀ ਹੁਣ ਪਤਾ ਨਹੀਂ ਉਹਦੀ ਮਨਸਾ ਕੀ ਹੈ ਕਿ ਉਹਦੇ ਪਿੱਛੇ ਕੁਝ ਉਹਨਾਂ ਕੋ ਕਰਵਾਇਆ ਜਾ ਰਿਹਾ ਕਿ ਉਹ ਆਪ ਕਰ ਰਹੇ ਆ ਉਹਦੇ ਪਿੱਛੇ ਦੇਖੋ ਜੀ ਉਹਦੇ ਉਹਦੀ ਖਿਲਾਫ ਕਿਸਾਨਾਂ ਨੇ ਬੜਾ ਵੱਡਾ ਸੰਘਰਸ਼ ਲੜਿਆ ਉਹਦੇ ਸਾਰੇ ਦੇਸ਼ ਦੀ ਉਹਨਾਂ ਨੂੰ ਸਹਾਨਪੂਰਤੀ ਮਿਲੀ ਉਹਨਾਂ 700 ਕਿਸਾਨ ਵੀ ਸ਼ਹੀਦ ਕਰਾਇਆ ਤੇ ਮੋਦੀ ਸਰਕਾਰ ਨੇ ਉਹ ਬਿੱਲ ਵੀ ਵਾਪਸ ਲੈ ਇਹ ਕੰਗਣਾ ਨੂੰ ਮੇਰੇ ਖਿਆਲ ਉਹ ਚੀਜ਼ ਤੋਂ ਸਮਝ ਲੈਣਾ ਚਾਹੀਦਾ ਸੀ ਕਿ ਜਿਹੜੀ ਕਿਸਾਨਾਂ ਨੇ ਤੇ ਲੜਾਈ ਜਿੱਤ ਲਈ ਆ ਉਹਦੀਆਂ ਚੀਜ਼ਾਂ ਮੇਰੇ ਖਿਆਲ ਜੋ ਇਹੋ ਜਿਹੇ ਝੂਠੇ ਸਿੱਧੇ ਇਲਜ਼ਾਮ ਲਾਉਣ ਦੀ ਬਜਾਏ ਉਹਨਾਂ ਨੂੰ ਆਪਣੇ ਅੰਦਰ ਝਾਤੀ ਮਾਰਨੀ ਚਾਹੀਦੀ ਤੇ ਇਹੋ ਜਿਹਿਆਂ ਜਿਹੜੇ ਨਫਰਤ ਭਰੀ ਕਰਨਾ ਚਾਹੀਦਾ ਅਮਰਪਾਲ ਦੀ ਜਿਹੜੀ ਜ਼ਬਾਨ ਕਢੂ ਲੈ ਕੇ ਕਿੱਥੋਂ ਤੱਕ ਗੱਲਬਾਤ ਪਹੁੰਚੀ ਹੈ ਜੀ ਨਹੀਂ ਉਹਨਾਂ ਦੀ ਹੁਣ ਕੱਲ ਨੂੰ ਉਹ ਹਾਈ ਕੋਰਟ ਤੋਂ ਸੁਣਵਾਈ ਆ ਵੇਖੋ ਹੁਣ ਕਿੱਥੇ ਪਹੁੰਚਦੀ ਆ ਇਹ ਤੇ ਹੁਣ ਅੱਛਾ ਖਡੂਰ ਸਾਹਿਬ ਹਲਕਾ ਬਿਲਕੁਲ ਐਮਪੀ ਤੋਂ ਪਖਣਾ ਹੈ ਜੀ ਕੀ ਉਮੀਦ ਲੋਹ ਸਾਹਿਬ ਦੇ ਲੋਕਾਂ ਨੂੰ ਆਵੇਗੀ ਕਿ ਉਹ ਆਪਣੇ ਐਮਪੀ ਦੇ ਦਰਸ਼ਨ ਕਰ ਸਕਣ ਕਿੰਨਾ ਤੱਕ ਦਾ ਆਈਡੀਆ ਹੈ ਜੀ ਕੋਲ ਤੱਕ ਦਾ ਇਹ ਜੀ ਅਸੀਂ ਤੇ ਗੁਰੂ ਸਾਹਿਬ ਦੇ ਚਰਨਾਂ ਚ ਅੱਜ ਵੀ ਅਰਦਾਸ ਕੀਤੀ ਆ ਪਹਿਲਾਂ ਵੀ ਬਹੁਤ ਸੱਤਾ ਦੇਸ਼ਾਂ ਵਿਦੇਸ਼ਾਂ ਚ ਵੀ ਅਰਦਾਸ ਕਰਦੀਆਂ ਕਿ ਉਹਨਾਂ ਦੀ ਰਿਹਾਈ ਉਹਨਾਂ ਦੇ ਸਾਥੀਆਂ ਦੀ ਰਿਹਾਈ ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਆ ਪਰ ਇਹ ਤੇ ਹੁਣ ਸਰਕਾਰ ਦੀ ਇੱਕ ਧੱਕੇਸ਼ਾਹੀ ਆ ਇੱਕ ਜ਼ੁਲਮ ਸਤਮ ਦੀ ਹਾਦਿ ਆ ਕਿ ਉਹ ਇਨੇ ਲੋਕਾਂ ਦੇ ਸਭ ਤੋਂ ਪੰਜਾਬ ਸਭ ਤੋਂ ਵੱਡੇ ਮਾਰਜਨਾ ਜਿੱਤੇ ਹੋਏ ਬੰਦੇ ਨੂੰ ਜੇਲ੍ਹ ਚ ਬੰਦ ਰੱਖਣਾ ਤੇ ਉਹਨਾਂ ਦੇ ਹਲਕੇ ਦੇ ਲੋਕਾਂ ਦੀ ਨੁਮਾਇੰਦਗੀ ਤੋਂ ਲਾਂਝਾ ਰੱਖਣਾ ਮੇਰੇ ਖਿਆਲੋਂ ਉਹ ਸਾਰੇ ਇਹਨੇ ਜੋ ਹਲਕੇ ਦੇ ਲੋਕਾਂ ਨਾਲ ਵੀ ਪੰਜਾਬ ਦੇ ਲੋਕਾਂ ਨਾਲ ਵੀ ਇਹ ਇੱਕ ਬਹੁਤ ਵੱਡਾ ਅਨਿਆਇ ਆ ਨਹੀਂ ਜੀ ਸਾਬ ਲੱਗਦਾ ਕਿ ਸਰਕਾਰ ਜਿਹੜੀ ਹੈ ਐਨਐਸਏ ਤੋੜੇਗੀ ਨਹੀਂ ਚਲੋ ਜੀ ਹੁਣ ਇਹ ਸਰਕਾਰ ਅਸੀਂ ਤਾਂ ਕਹਿੰਨੇ ਕਿ ਤੋੜਨੀ ਚਾਹੀਦੀ ਆ ਸਾਰੇ ਜਿਹੜੇ ਇਨਸਾਨੀਅਤ ਪਸੰਦ ਲੋਕ ਚਾਹੁੰਦੇ ਆ ਕਿ ਇਹੋ ਜਿਹੇ ਕਾਲੇ ਕਾਨੂੰਨ ਬੰਦ ਹੋਣੇ ਚਾਹੀਦੇ ਆ ਪਰ ਸਰਕਾਰ ਜੇ ਫਿਰ ਵੀ ਨਹੀਂ ਕਰਦੀ ਤੇ ਚਲੋ ਸਰਕਾਰ ਨੂੰ ਆਉਣ ਵਾਲੇ ਸਮੇਂ ਚ ਆਪੇ ਚੀਜ਼ਾਂ ਦਾ ਜਿੱਦਾਂ ਹੋਣਾ ਉਹ ਲੋਕਾਂ ਦਾ ਰੋਹ ਵਧਦਾ ਜਾ ਰਿਹਾ ਤੇ ਆਉਣ ਵਾਲੇ ਸਮੇਂ ਚ ਉਹਨਾਂ ਨੂੰ ਕਿ ਮੈਂ ਜਾਂ ਸਰਕਾਰ ਨੂੰ ਕੋਲ ਹੋਰ ਬਹੁਤ ਕੰਮ ਹੈ ਜੀ ਲਾ ਐਂਡ ਆਰਡਰ ਦੀ ਸਥਿਤੀ ਤੁਸੀਂ ਦੇਖੋ ਕਿਹੋ ਜਿਹੇ ਹਾਲਾਤ ਬਣੇ ਪਏ ਲੋਕਾਂ ਦੇ ਘਰਾਂ ਜਾ ਕੇ ਗੋਲੀਆਂ ਮਾਰੀਆਂ ਜਾ ਰਹੀਆਂ ਤੇ ਬਾਕੀ ਉਹਦੇ ਚ ਦੇਖੋ ਇਹ ਫਰੋਤੀਆਂ ਮੰਗੀਆਂ ਜਾ ਰਹੀਆਂ ਕਿਹੋ ਜਿਹੇ ਦਿਨ ਦਿਹਾੜੇ ਕਈ ਕੀ ਕੁਝ ਹੋ ਰਿਹਾ ਸਰਕਾਰ ਨੂੰ ਉਧਰ ਧਿਆਨ ਦੇਣ ਦੀ ਲੋੜ ਆ ਨਾ ਕਿ ਜਿਹੜੇ ਕੋਈ ਸਹੀ ਕੰਮ ਕਰੇ ਉਹਨਾਂ ਨੂੰ ਐਨਐਸਏ ਲਾਉਣੀ ਜਾਂ ਇਹੋ ਜਿਹਾ ਕੰਮ ਕਰਨੇ ਮੇਰੇ ਖਾਲ ਉਤੋਂ ਉਹਨਾਂ ਨੂੰ ਆਪਣੇ ਗਲਤੀਆਂ ਤੇ ਪਛਤਾਵਾ ਕਰਕੇ ਤੇ ਉਹਨਾਂ ਨੂੰ ਉਹਨਾਂ ਨੂੰ ਵੀ ਰਹਾ ਕਰਨਾ ਚਾਹੀਦਾ ਉਹਨਾਂ ਦੇ ਨਾਲ ਦੇ ਸਾਥੀਆਂ ਨੂੰ ਵੀ ਰਹਾ ਕੀਤਾ ਜਾਵੇ ਲੱਗਦਾ ਜੀ ਜੇ ਐਨਐਸਏ ਟੁੱਟੀ ਹੈ ਤੇ ਜਿਹੜੀ ਵੇਲ ਹੈ ਉਹ ਜਲਦੀ ਹੋ ਸਕਦੀ ਹੈ ਹਾਂਜੀ ਦੇਖੋ ਜੀ ਇਹ ਉਹਨਾਂ ਦੇ ਜੇ ਟੁੱਟਦੀ ਹੈ ਤੇ ਉਦੋਂ ਬਾਅਦ ਹੀ ਸੋਚੇਗਾ ਦੇਖੇਗਾ ਜਿਹੜੀਆਂ ਜਿੰਮੜੀ ਚੁਣੀਆਂ ਉਹਨੂੰ ਲੈ ਕੇ ਹਾਲਾਤ ਆ ਰਹੇ ਸੀ ਬਹੁਤ ਸਾਰੀਆਂ ਗੱਲਾਂ ਸਾਹਮਣੇ ਆ ਰਹੀਆਂ ਸੀ ਕਿ ਬਾਕੀ ਸਿੱਖ ਜੁੜੇ ਆ ਵਾਕਿਆਕ ਹਲਕਾ ਮਜੂਰ ਲੱਗ ਸਕਦਾ ਹੈ ਵਾਕਿਆਕ ਜੁੜਨ ਲੱਗ ਸਕਦੇ ਆ ਜੀ ਅੱਜ ਇਹ ਇਸ ਮਾਮਲੇ ਤੇ ਜੇ ਕੋਈ ਅਸੀਂ ਹੁਣ ਬੈਠ ਕੇ ਮੀਟਿੰਗ ਕਰਾਂਗੇ ਕੋਈ ਸਾਰੀਆਂ ਧਿਰਾਂ ਨਾਲ ਮਿਲ ਕੇ ਕਿ ਸਾਨੂੰ ਇਹਦੇ ਵਿੱਚ ਜਿੰਮਨੀ ਚੁਣਾ ਚੁਤਰਨਾ ਚਾਹੀਦਾ ਕਿ ਨਹੀਂ ਉਤਰਨਾ ਚਾਹੀਦਾ ਇਹ ਅਸੀਂ ਫੈਸਲਾ ਕਰਦੇ ਠੀਕ ਹੈ ਜੀ ਮਾਈਕਲ ਜਸਨੀ ਜਿਸ ਜਿਹੜੇ 96777 ਤੋਂ ਹੋਈ ਕਿਵੇਂ ਦੀ ਫੈਸਲੀ ਦੀ ਉਡੀਕ ਕਰਦੇ ਹਾਂ ਨਹੀਂ ਅਸੀਂ ਤੇ ਕੋਈ ਜੋ ਜੋ ਸਿੱਖ ਰਵਾਇਤਾਂ ਦੇ ਅਨਸਾਰ ਜੋ ਸਹੀ ਅਨਸਾਫਾ ਇਹ ਕਿ ਸਾਡੀ ਬਹੁਤ ਸੁਪਰੀਮ ਅਦਾਲਤਿਆ ਸਿੱਖਾਂ ਦੀ ਅਸੀਂ ਇਹ ਤੋਂ ਉਮੀਦ ਕਰਦੇ ਹਾਂ ਕਿ ਜੋ ਸਹੀ ਫੈਸਲਾ ਹੋਵੇ ਜਿਹੜੇ ਕੌਮ ਦੀਆਂ ਭਾਵਨਾਵਾਂ ਦੇ ਅਨਸਾਰ ਹੋਵੇ ਕੌਮ ਉਹਨੂੰ ਪਰਵਾਹ ਕਰੇ